ਟੋਡਰ ਮਲ ਪਿਆ ਨੈਣਾ ਚੋਂ ਨੀਰ ਡੋਲੇ, ਟੋਡਰ ਮਲ ਪਿਆ ਨੈਣਾ ਚੋਂ ਨੀਰ ਡੋਲੇ, ਦੁਖੀ ਦਿਲ ਦੇ ਵਿੱਚ ਕਾਲ ਪਾਵਦਾ ਏ। ਹੋ ਵਿੱਚ ਚੀਖਾ ਦੇ ਰੱਖ ਕੇ ਮਾਂ ਗੁਜਰੀ, ਮਾਂ ਗੁਜਰੀ, ਮਾਂ ਗੁਜਰੀ, ਵਿੱਚ ਚੀਖਾ ਕੇ ਰੱਖ ਕੇ ਮਾਂ ਗੁਜਰੀ, ਹੱਥੀਂ ਆਪਣੇ ਚੀਖਾ ਨੂੰ ਸਜਾਵਦਾ ਏ। ਇਸੇ ਸਮੇਂ ਲਈ ਪਾਲਦੀ ਪੁੱਤ ਦੁਨੀਆ, ਇਸੇ ਸਮੇਂ ਲਈ ਪਾਲਦੀ ਪੁੱਤ ਦੁਨੀਆ, ਚੰਨ ਗੁਜਰੀ ਦਾ ਨਜ਼ਰ ਨਾ ਆਉਂਦਾ ਏ। ਹੋ ਜੋਰਾਵਰ ਦੀ ਲਾਸ਼ ਨੂੰ ਚੁੱਕ ਕੇ ਤੇ, ਲਾਸ਼ ਨੂੰ ਚੁੱਕ ਕੇ ਤੇ, ਲਾਸ਼ ਨੂੰ ਚੁੱਕ ਕੇ ਤੇ, ਜੋਰਾਵਰ ਦੀ ਲਾਸ਼ ਨੂੰ ਚੁੱਕ ਕੇ ਤੇ, ਕੁੱਟ ਕੁੱਟ ਕੇ ਛਾਤੀ ਨਾਲ ਲਾਉਂਦਾ ਏ। ਹੋ ਮੁੰਦਾ ਮਾਂ ਦੀ ਛਾਤੀ ਤੇ ਰੱਖ ਕੇ ਤੇ, ਨੈਣੋਂ ਹੰਝੂਆਂ ਦੀ ਝੜੀ ਲਾਉਂਦਾ ਏ। ਹੋ ਮੇਰੇ ਦਾਦੇ ਦੇ ਜਿਗਰ ਦੇ ਟੋਟੇ ਹੋਵੇ, ਟੋਟੇ ਹੋਵੇ, ਟੋਟੇ ਹੋਵੇ, ਮੇਰੇ ਦਾਦੇ ਦੇ ਜਿਗਰ ਦੇ ਟੋਟੇ ਹੋਵੇ, ਬਾਪੂ ਤੂੰ ਸਾਦਾ ਨਜ਼ਰ ਨਾ ਆਵਦਾ ਏ। ਮੇਰੇ ਮਾਹੀ ਦੀ ਸੋਲ, ਮੇਰੇ ਮਾਹੀ ਦੇ ਬਾਗ ਦੀ ਸੋਲ ਕਲੀਓ, ਮੇਰੇ ਮਾਹੀ ਦੇ ਬਾਗ ਦੀ ਸੋਲ ਕਲੀਓ, ਬਾਨੀ ਜਗ ਦਾ ਨਜ਼ਰ ਨਾ ਆਵਦਾ ਏ, ਬਾਨੀ ਜਗ ਦਾ ਨਜ਼ਰ ਨਾ ਆਵਦਾ ਏ। ਕੋਈ ਆਇਆ ਨੀ ਮਗਰ ਤੇਰੇ ਪੁੱਤਰਾਂ ਦੇ, ਪੁੱਤਰਾਂ ਦੇ, ਪੁੱਤਰਾਂ ਦੇ, ਕੋਈ ਆਇਆ ਨੀ ਮਗਰ ਤੇਰੇ ਪੁੱਤਰਾਂ ਦੇ, ਟੋਡਰ ਮਲ ਅੱਜ ਕੱਲਾ ਕੁਰਲਾਉਂਦਾ ਏ।
ਹੱਥ ਜੋੜ ਕੇ ਦਾਤੇ ਨੂੰ ਯਾਦ ਕਰਕੇ, ਹੱਥ ਜੋੜ ਕੇ ਦਾਤੇ ਨੂੰ ਯਾਦ ਕਰਕੇ, ਹੱਥੀਂ ਆਪਣੇ ਚੀਖਾਂ ਨੂੰ ਸਜਾਉਂਦਾ ਏ। ਚੀਖਾਂ ਮਾਚੇ ਦੀ ਕਾਲਜੇ ਹੌਲ ਪੈਂਦੇ, ਚੀਖਾਂ ਮਾਚੇ ਦੀ ਹਾ ਕਾਲਜੇ ਹੌਲ ਪੈਂਦੇ, ਤੇ ਪੱਥਰ ਦਿਲਾਂ ਹੋ ਦਿਲ ਪਿਘਲਾਉਂਦਾ ਏ। ਉਹ ਤਨ ਚਿਹਰਾ ਹੈ ਉਹਦਾ ਜਸਮੀਤ ਸਿੰਘਾ, ਜਸਮੀਤ ਸਿੰਘਾ, ਤਨ ਚਿਹਰਾ ਹੈ ਉਹਦਾ ਜਸਮੀਤ ਸਿੰਘਾ, ਪੁੱਤਰਾਂ ਦਾ ਦਾਨੀ ਜੋ ਕਹਿਲਾਵਦਾ ਏ, ਪੁੱਤਰਾਂ ਦਾ ਦਾਨੀ ਜੋ ਕਹਿਲਾਵਦਾ ਏ।